ਅਸੀਂ ਤਾਂ ਜਦੋਂ ਦੇਖਦੇ ਸੀ ਇਹਨੇ ਨੀਚੇ ਕੰਮ ਹੀ ਕਰਨਾ।
ਕੀ ਕਰਦੀ ਸੀ ਇਹ ਕੰਮ?
ਸੁਬਾਹ ਉੱਠਦੀ ਸੀ 6 ਵਜੇ, 5:30 ਵਜੇ ਕੱਪੜੇ ਧੋਈ ਜਾਂਦੀ ਸੀ ਬੈਠੀ ਤੇ, ਐਡੇ ਐਡੇ ਕੰਬਲ ਵਿਚਾਰੀ ਪੈਰਾਂ ਨਾਲ ਧੋਂਦੀ ਆ ਉਹ। ਸਿਰਫ ਉਹਨੂੰ ਸੁਬਾਹ ਇੱਕ ਰੋਟੀ ਦਿੰਦੇ ਆ, ਬਸ ਉਹਦੇ 'ਚ ਉਹਨੇ ਪੂਰਾ ਦਿਨ ਗੁਜ਼ਾਰਾ ਕਰਨਾ ਆਪਦਾ। ਵੀ ਨਾ ਉਹਨੂੰ ਰਾਤ ਨੂੰ ਰੋਟੀ, ਜੇ ਅਸੀਂ ਪੁੱਛਣਾ ਗੁੜੀਆ ਖਾਣਾ ਖਾ ਲਿਆ, ਤਾਂ ਉਹਨੇ ਕਹਿਣਾ ਦੀਦੀ ਨਹੀਂ ਖਾਧਾ ਨਹੀਂ। ਫਿਰ ਜੇ ਸਾਡੇ ਕੋਲ ਹੁੰਦਾ ਸੀ ਬਚਿਆ ਬੁਚਾ, ਅਸੀਂ ਉਹਨੂੰ ਕਹਿਣਾ ਵੀ ਚੱਲ ਬਿਸਕਿਟ ਖਾ ਲੈ ਤੂੰ। ਮੇਰੇ ਪਾਪਾ ਮੈਨੂੰ ਇੱਥੇ ਛੱਡ ਗਏ ਇੱਕ ਵਾਰ, ਤੇ ਉਸ ਤੋਂ ਬਾਅਦ ਵੀ ਮੇਰੇ ਪਾਪਾ ਮੈਨੂੰ ਲੈਣ ਨਹੀਂ ਆਏ।
ਅੱਛਾ।
ਵੀ ਨਾ ਮੈਨੂੰ ਕਦੇ ਪੁੱਛਿਆ ਮੇਰੇ ਘਰਦਿਆਂ ਨੇ ਕਿ ਮਤਲਬ ਇਹੀ ਆ ਮੇਰੇ।
ਬੱਚੀ ਨੂੰ ਰਾਤ ਨੂੰ 2-2 ਵਜੇ ਤੱਕ ਕੁੱਟਦੇ ਰਹੇ, ਰਾਤ ਨੂੰ 11 ਵਜੇ ਜਦੋਂ ਆ ਗਏ, ਕੰਮ ਤੋਂ ਆਇਆ ਮੁੰਡਾ ਆਇਆ, ਉਹਨੇ ਕੁੱਟਤਾ, ਕਿਤੇ ਕਿਹਨੇ ਕੁੱਟਤਾ।
ਪਹਿਲੀ ਗੱਲ ਤਾਂ ਤੁਸੀਂ ਇਹ ਕੁਐਸਚਨ ਸਾਡੇ ਕੋਲੋਂ ਪੁੱਟ ਨਹੀਂ ਕਰ ਸਕਦੇ।
ਕਿਉਂ ਨਹੀਂ ਕਰ ਸਕਦੇ?
ਤੁਸੀਂ ਨਹੀਂ ਪੁੱਟ ਕਰ ਸਕਦੇ।
ਕਿਉਂ? ਕਿਉਂ?
ਠੀਕ ਹੈ ਜੀ।
ਕਾਰਨ ਹੁਣ ਕਾਨੂੰਨੀ ਤੌਰ ਤੇ ਜਿਹੜਾ ਕਾਨੂੰਨ ਬਣਦਾ ਉਹਦੇ ਮੁਤਾਬਕ ਅਸੀਂ ਕਾਰਵਾਈ ਹੈਗੀ ਆ ਕਰਾਵਾਂਗੇ।
ਕੋਈ ਐਸੀ ਗੱਲ ਨਹੀਂ। ਜ਼ਰੂਰ ਜ਼ਰੂਰ, ਹਾਂ ਉਹਦੇ ਮੁਤਾਬਕ ਜੋ ਕਰਨਾ ਉਹਦੇ ਮੁਤਾਬਕ।
ਠੀਕ ਆ ਬਾਈ, ਠੀਕ ਆ ਜੀ। ਉੱਪਰ ਕੱਪੜੇ ਵਗੈਰਾ ਧੋ ਕੇ ਸੁੱਕਣੇ ਪਾਏ ਪਏ ਆ ਸਾਰੇ, ਉਹ ਬੱਚੀ ਹੋਈ ਧੋਂਦੀ ਆ ਕੱਪੜੇ ਵਿਚਾਰੀ। ਇਹ ਉਹੀ ਧੋਂਦੀ ਆ ਜੀ?
ਮੈਂ ਹੀ ਅੰਦਰ ਚੱਲਾਂ, ਮਤਲਬ ਮੈਂ ਪਹਿਲਾਂ ਰਹਿੰਦੀ ਸੀਗੀ, ਹੁਣ ਨਹੀਂ ਇੱਥੇ ਰਹਿੰਦੀ।
ਨਹੀਂ, ਤੁਹਾਨੂੰ ਕੋਈ ਡਰ ਤਾਂ ਨਹੀਂ ਹੈਗਾ ਕੋਈ? ਮੈਂ ਕੋਈ ਨਾ।
ਨਹੀਂ ਭਾਈ, ਡਰ ਕਾਹਦਾ ਜਦੋਂ ਹੁਣ ਆ ਹੀ ਗਏ ਆ।
ਤੁਸੀਂ ਆ ਕੱਪੜੇ ਕੁੱਪੜੇ ਉਹਦੇ ਧੋਤੇ ਹੋਣਗੇ ਕੁੜੀ ਦੇ?
ਹਾਂਜੀ ਭਾਜੀ, ਉਹੀ ਧੋਂਦੀ ਆ ਉਹ ਸੁਬਾਹ।
ਉਹੀ ਧੋਂਦੀ ਸਾਰਾ। ਕਿੰਨੀ ਕੁ ਉਮਰ ਆ ਉਹਦੀ?
ਮੈਂ ਤਾਂ ਤੁਹਾਨੂੰ ਮਤਲਬ ਉਹੀ ਹੈ ਭਾਜੀ, 12-13 ਸਾਲ ਦੀ ਕੁੜੀ ਆ।
ਠੀਕ ਆ ਜੀ। ਭੈਣ ਜੀ, ਇਹਦੇ ਮਾਂ
2 ਸਾਲ ਤੋਂ ਭਾਜੀ ਅਸੀਂ ਦੇਖਦੇ ਪਏ ਆ, ਉਹਦੇ ਬਹੁਤ ਕੁੱਟਮਾਰ ਕਰਦੇ ਆ।
ਤੇ ਮਾਂ ਇਹਦੀ?
ਭਾਜੀ ਉਹ ਇੱਥੇ ਅਸੀਂ ਉਹਨੂੰ ਕੁੜੀ ਤੋਂ ਹੀ ਪੁੱਛਦੇ, ਉਹ ਕਹਿੰਦੀ ਵੀ ਮੇਰੀ ਮੰਮੀ ਦੀ ਡੈਥ ਹੋ ਗਈ ਆ ਤੇ ਵੀ ਮੇਰੇ ਪਾਪਾ ਮੈਨੂੰ ਇੱਥੇ ਛੱਡ ਗਏ ਆ ਇੱਕ ਵਾਰ, ਤੇ ਉਸ ਤੋਂ ਬਾਅਦ ਵੀ ਮੇਰੇ ਪਾਪਾ ਮੈਨੂੰ ਲੈਣ ਨਹੀਂ ਆਏ।
ਅੱਛਾ। ਤੇ ਅੱਛਾ।
ਵੀ ਨਾ ਮੈਨੂੰ ਕਦੇ ਪੁੱਛਿਆ ਮੇਰੇ ਘਰਦਿਆਂ ਨੇ ਕਿ ਮਤਲਬ ਇਹੀ ਆ ਮੇਰੇ।
ਇਹ ਪੰਜਾਬੀ ਬੋਲਦੀ ਕੁੜੀ ਕਿ ਹਿੰਦੀ ਬੋਲਦੀ?
ਦੋਨੇ ਹੀ ਬੋਲ ਲੈਂਦੀ, ਪੰਜਾਬੀ ਵੀ ਹਿੰਦੀ ਵੀ।
ਠੀਕ ਹੈ ਜੀ। ਉੱਪਰ ਹੋਊਗੀ ਕੁੜੀ ਜਾਂ ਥੱਲੇ ਹੋਊਗੀ?
ਥੱਲੇ ਅੰਦਰ ਹੀ ਕੰਮ ਕੁਮ ਕਰਦੀ ਹੋਣੀ ਬਹਿਣ ਗੁੜੀਆ ਹੀ ਕਹਿੰਦੇ ਆ ਉਹਨੂੰ।
ਕੀ ਨਾਮ ਹੈ ਕੁੜੀ ਦਾ? ਗੁੜੀਆ। ਜਿਹੜੇ ਸਲੇਬ ਬਣਾ ਕੇ ਰੱਖੇ ਆ ਬੱਚੇ,
ਨਹੀਂ ਜੀ ਨਹੀਂ,
ਸਲੇਬ ਤਾਂ ਕਿਸੇ ਨੇ ਨਹੀਂ ਰੱਖਿਆ।
ਸਲੇਬ ਆ ਜੀ ਉਹ, ਸਲੇਬ
ਇਹ
ਉਮਰ ਬੀਤ ਗਈ ਜੀ,
ਆ, ਸਲੇਬ ਆ
ਕਾਹਦੀ ਹੈ ਸਲੇਬ?
ਮੇਰੀ ਉਮਰ ਬੀਤ ਗਈ ਵੀਰੇ, ਉਮਰ
ਜੀ ਉਹ, ਸਲੇਬ।
ਆਹ ਲੜਕੀ ਨੇ ਇੱਥੇ ਗਿਆ, ਇੱਥੇ ਇੰਨੀ ਦੇਰ ਰਹਿ ਕੇ ਗਈ ਹੈ।
ਇਹ ਸਲੇਬ ਆ ਜੀ। ਇਹਨੂੰ ਤਨਖਾਹ
ਵੀਰੇ, ਉਮਰ
ਪਹਿਲਾਂ ਸਾਡੇ ਨਾਲ ਗੱਲ ਕਰੋ
ਦਿੰਦੇ ਕੋਈ?
ਹਰ ਚੀਜ਼
ਇਹਨੂੰ ਤਨਖਾਹ ਦਿੰਦੇ ਕੋਈ?
ਤੁਸੀਂ।
ਦੇ ਦੋ ਪੱਖ ਹੁੰਦੇ ਨੇ।
ਉਹਨੂੰ ਤਨਖਾਹ ਦਿੰਦੇ ਕੋਈ?
ਪਹਿਲਾਂ ਮੇਰੀ ਇੱਕ ਮਿੰਟ ਗੱਲ ਸੁਣੋ।
ਮੇਰੀ
ਉਹਨੂੰ ਪੜਾਉਂਦੇ ਹੋ ਤੁਸੀਂ ਸਕੂਲੇ?
ਨਹੀਂ, ਉਹਦੀ ਕਦੀ ਦਸਤਾ
ਹੋਏ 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 ਹੋਏ, ਤੇ ਤੁਸੀਂ ਵੀ ਤਾਂ ਨਹੀਂ ਨਾ ਕੋਈ
ਤੁਹਾਡੀ ਕੀ ਲੱਗਦੀ ਆ ਉਹ?
ਤੁਸੀਂ ਕਲੀਅਰ ਕੱਟ ਕਰ ਦਿਓ।
ਸਵਾਲ ਕਰ ਸਕਦੇ ਮੇਰੇ ਘਰ ਦੇ ਉੱਤੇ।
ਕਿਉਂ ਨਹੀਂ ਕਰ ਸਕਦੇ?
ਮੇਰੀ ਉਮਰ ਬੀਤ ਗਈ ਹੈ, ਮੇਰੀ ਉਮਰ ਬੀਤ ਗਈ
ਇੱਕ ਐਨਜੀਓ ਆ ਜੀ ਸਾਡਾ, ਐਨਜੀਓ। ਅਸੀਂ ਇਦਾਂ ਦੇ
ਐ ਨਹੀਂ ਗੱਲਾਂ ਹੁੰਦੀਆਂ
ਹੈ ਵੀਰੇ।
ਬੱਚੇ ਜਿਹੜੇ ਸਲੇਬ ਬਣਾ ਕੇ ਰੱਖਿਆ, ਗੁਲਾਮ
ਭਾਜੀ,
ਸਲੇਵ, ਵਾਹਿਗੁਰੂ ਵਾਹਿਗੁਰੂ, ਤੁਸੀਂ ਗਲਤ ਲਫ਼ਜ਼ ਬੋਲੋ ਨਾ,
ਬਣਾ ਕੇ ਰੱਖਿਆ। ਇਹ ਗੁਲਾਮ ਸੀ ਬੱਚੀ। ਬਿਲਕੁਲ ਨਹੀਂ, ਨਹੀਂ ਗਲਤ ਨਹੀਂ ਕਰ ਰਹੇ, ਬਿਲਕੁਲ
ਇਹ ਤੁਸੀਂ ਗਲਤ ਕਰ ਰਹੇ ਹੋ, ਵਰਡ ਯੂਜ਼ ਕਰ ਰਹੇ ਹੋ,
ਗੁਲਾਮ।
ਸਹੀ ਆ,
ਗਲਤ ਵਰਡ ਯੂਜ਼ ਕਰ ਰਹੇ ਹੋ।
ਮੇਰੀ ਉਮਰ ਬੀਤ ਗਈ, ਆਂਢੀ ਗੁਆਂਢੀ ਮੇਰੇ ਗੁਆਂਢੀ ਆਏ,
ਬਿਲਕੁਲ ਗਲਤ ਗੱਲ ਨਹੀਂ ਕਰ ਰਿਹਾ ਮੈਂ।
ਐ ਥੋੜੀ ਗੱਲਾਂ ਹੁੰਦੀਆਂ।
ਸਾਡੀ ਉਮਰ ਬੀਤ ਗਈ, ਬੱਚੇ ਰੱਖਦੇ ਹਨ, ਅਸੀਂ ਰੱਖਦੇ ਰਹੇ ਹਾਂ, ਪਿਆਰ ਮੁਹੱਬਤ ਨਾਲ ਬੀਜ ਵੀ ਜਿਉਂਦੇ ਸੀ। ਇਹ ਸਾਡੇ ਬਿਆਨ ਲੈ ਲਓ ਗੁਆਂਢੀ ਦਾ।
ਮੈਂ ਲੈ ਲਏ ਬਿਆਨ, ਪਰ ਉਸ ਬੱਚੀ ਦੇ ਮਸਲੇ 'ਚ ਮੈਨੂੰ ਦੱਸੋ ਸਰ, ਇਹਨਾਂ ਦੀ ਕੁਝ ਲੱਗਦੀ ਹੈ ਬੱਚੀ ਉਹ?
ਨਹੀਂ, ਨਹੀਂ, ਕੁਛ ਨਹੀਂ ਲੱਗਦੀ, ਨਹੀਂ ਜੀ।
ਠੀਕ ਆ, ਰਿਸ਼ਤੇਦਾਰੀ ਤਾਂ ਨਹੀਂ ਕੋਈ ਇਹਨਾਂ ਦੀ? ਸਰ ਤੁਸੀਂ ਦੱਸੋ, ਇੱਕ ਬੱਚੀ ਜਿਹਦਾ ਉਹਦਾ ਮਾਂ ਪਿਓ ਦੱਸੋ ਕਿੱਥੇ ਆ, ਬੁਲਾਓ।
ਤੁਸੀਂ ਇੱਕ ਮਿੰਟ, ਉਹ ਨਹੀਂ ਨਹੀਂ, ਪਹਿਲੀ ਗੱਲ ਤਾਂ ਤੁਸੀਂ ਇਹ ਕੁਐਸਚਨ ਸਾਡੇ ਕੋਲੋਂ ਪੁੱਟ ਨਹੀਂ ਕਰ ਸਕਦੇ।
ਉਹਦੇ ਮਾਂ ਪਿਓ ਕਿੱਥੇ ਨੇ? ਕਿਉਂ ਨਹੀਂ ਕਰ ਸਕਦੇ?
ਤੁਸੀਂ ਨਹੀਂ ਪੁੱਟ ਕਰ ਸਕਦੇ।
ਕਿਉਂ? ਕਿਉਂ?
ਠੀਕ ਹੈ ਜੀ।
ਕਾਰਨ
ਕਾਰਨ ਇਹ ਹੈਗਾ, ਤੁਸੀਂ ਸਾਨੂੰ ਕੋਈ ਇੰਟੀਮੇਸ਼ਨ, ਕੋਈ ਕੁਛ ਨਹੀਂ, ਕੋਈ ਗੱਲਬਾਤ ਬੰਦਾ ਆਰਾਮ ਨਾਲ ਕਰਦਾ ਹੈ।
ਕਾਹਦੀ ਇੰਟੀਮੇਸ਼ਨ, ਕਾਹਦੀ ਇੰਟੀਮੇਸ਼ਨ ਦਈਏ ਤੁਹਾਨੂੰ?
ਤੁਸੀਂ ਜਸਟ ਐਲੀਗੇਸ਼ਨ ਲਾਈ ਜਾ ਰਹੇ ਹੋ ਜਦ ਕਿ ਕੋਈ ਇਦਾਂ ਦੀ ਗੱਲ ਹੀ ਨਹੀਂ।
ਅਸੀਂ ਤੁਹਾਡੇ ਘਰੋਂ ਇੱਕ ਸਲੇਬ ਛਡਾਉਣ ਆਏ ਆ ਤੇ ਅੱਜ ਅਸੀਂ ਇਸ ਬੱਚੀ ਨੂੰ ਇੱਥੋਂ ਰੈਸਕਿਊ ਕਰਾਇਆ ਜੀ।
ਆਪਾਂ ਤੁਹਾਨੂੰ ਕਿਹਾ ਕੋਈ ਤੁਸੀਂ ਇਹ
ਇਹ ਗੁਰਦੇਵ ਨਗਰ ਮਹੱਲਾ, 6 ਨੰਬਰ ਗਲੀ, ਆਂਸਲ ਪਲਾਜ਼ਾ ਦੀ ਬੈਕ ਸਾਈਡ ਤੇ ਇੱਕ ਪੀਜੀ ਆ। ਪੀਜੀ ਦੇ ਵਿੱਚ ਇਹ ਬੱਚੀ ਨੂੰ ਰੱਖਿਆ ਹੋਇਆ ਇਹਨਾਂ ਨੇ। ਛੋਟੀ ਜੀ ਬੱਚੀ ਆ, ਉਹਦੀ ਉਮਰ 12-13 ਸਾਲ ਆ ਜੱਸ, ਤੇ ਉਹਨੂੰ ਬੱਚੀ ਨੂੰ ਜ਼ਬਰਦਸਤੀ ਉਹ ਤੋਂ ਕੰਮ ਕਰਾਇਆ ਜਾਂਦਾ, ਕੁੱਟਿਆ ਮਾਰਿਆ ਜਾਂਦਾ। ਉਹ ਬੱਚੀ ਦੇ ਮੂੰਹ ਦੇ ਉੱਤੇ ਜ਼ਖਮ ਬਣੇ ਹੋਏ ਆ, ਉਹਦੇ ਨਾਲ ਤਸ਼ੱਦਦ ਕੀਤਾ ਜਾਂਦਾ। ਜੇ ਬੱਚੀ ਕਹੂਗੀ ਹਾਂ ਮੈਨੂੰ ਕੁੱਟਦੇ ਮਾਰਦੇ ਸੀ, ਫਿਰ ਉਦਾਂ ਦੀ ਕਾਨੂੰਨੀ
ਤੁਸੀਂ ਆਪਣਾ ਇਸ ਤਰ੍ਹਾਂ
ਸਾਡਾ ਦਿਮਾਗ
ਕਾਰਵਾਈ ਹੋਊ।
ਕਰੋ, ਕੋਈ ਨਹੀਂ, ਕਰੋ ਤੁਸੀਂ ਜੋ ਹੈ ਕਰੋ।
ਪਾਗਲ ਹੈ, ਕੁੱਟਦੇ ਮਾਰਦੇ ਆ।
ਹਾਂ, ਉਦਾਂ ਦੀ
ਅੱਵਲ ਤਾਂ ਤੁਹਾਨੂੰ ਜਿਹੜਾ ਮੇਰੇ ਘਰੇ ਜਿਹੜਾ ਸੀਗਾ ਵੀ ਤੁਸੀਂ ਇੱਥੇ ਲਾਇਆ, ਬੈਲ ਲਾਈ ਹੈ, ਤੁਹਾਡਾ ਫਰਜ਼ ਬਣਦਾ ਹੈ ਵੀ ਤੁਸੀਂ ਆ ਕੇ ਆਰਾਮ ਨਾਲ ਗੱਲ ਕਰਕੇ, ਬੈਠ ਕੇ ਆਰਾਮ ਨਾਲ ਗੱਲ ਕਰੋ।
ਅਸੀਂ ਤਾਂ ਅੰਦਰ
ਇਹ ਥੋੜੀ ਗੱਲ ਹੈ ਵੀ ਮੈਂ ਉੱਥੇ ਨਹੀਂ, ਤੁਸੀਂ ਇੱਕਦਮ ਅੰਦਰ ਆ ਜਾਓ। ਉਹ ਗੱਲਾਂ ਗਲਤ ਨੇ।
ਨਹੀਂ ਨਹੀਂ ਜੀ, ਨਹੀਂ
ਇਹ ਤੁਸੀਂ ਕਾਨੂੰਨੀ ਤੌਰ ਤੇ ਵੀ ਕਿਸੇ ਦੇ ਘਰ ਐਂਟਰ ਨਹੀਂ ਕਰ
ਤੁਸੀਂ ਕੋ ਪੁਲਿਸ ਫਿਰ ਤੁਹਾਡੇ ਕੋਲ ਕਾਗਜ਼ ਪੱਤਰ ਨਹੀਂ ਹੈਗੇ?
ਨਹੀਂ ਕਰ ਸਕਦੇ ਭੈਣ ਜੀ।
ਸਕਦੇ। ਇਹ ਕਾਨੂੰਨੀ ਤੌਰ ਤੇ ਜਿਹੜਾ ਤੁਸੀਂ ਮੇਰੇ ਘਰ ਆਏ ਹੋ, ਲੇਡੀਜ਼ ਨੇ, ਤੁਸੀਂ ਆਏ ਹੋ, ਇਹ ਗਲਤ ਗੱਲਾਂ ਨੇ ਤੁਹਾਡੀਆਂ, ਇਹ ਗਲਤ ਗੱਲਾਂ ਨੇ।
ਦਰਵਾਜ਼ਾ ਖੋਲਿਆ ਇਹਨਾਂ ਨੇ ਦਰਵਾਜ਼ਾ। ਹਾਂ, ਬਿਲਕੁਲ ਆਇਆ ਮੈਂ, ਬਿਲਕੁਲ। ਉਹਦੇ ਲਈ ਜਿਹੜਾ
ਤੁਸੀਂ ਆਰਾਮ ਨਾਲ ਬੈਠ ਕੇ ਆਰਾਮ ਨਾਲ ਗੱਲ ਕਰੋ।
ਦਰਵਾਜ਼ਾ ਖੋਲ੍ਹਿਆ, ਸੱਚੇ ਬੋਲਦਾ ਵਾਲੇ
ਕੋਈ ਗੱਲ ਨਹੀਂ, ਅਸੀਂ
ਕਾਨੂੰਨੀ ਤੌਰ ਤੇ ਤੁਸੀਂ ਕਿਸੇ ਦੇ ਘਰ ਏਦਾਂ ਐਂਟਰ ਨਹੀਂ ਕਰ ਸਕਦੇ।
ਆਏ ਨੇ ਕੋਈ ਏਦਾਂ, ਦਰਵਾਜ਼ਾ ਤਾਂ ਖੋਲ੍ਹਦਾ ਹੀ ਹੈ ਬੰਦਾ, ਬੈਠ
ਠੀਕ ਹੈ ਜੀ, ਗਲਤੀ ਕਰ, ਠੀਕ ਹੈ ਜੀ, ਗਲਤ ਗੱਲ ਹੋ ਗਈ, ਅਸੀਂ ਮੰਨ ਲੈਂਦੇ ਹਾਂ।
ਤੁਹਾਡੇ ਵੀ ਘਰੇ ਲੇਡੀਜ਼ ਨੇ ਸਾਰਾ। ਹਾਂ,
ਤੁਸੀਂ ਮੰਨਦੇ ਹੋ ਗਲਤੀ ਆਪਦੀ? ਮੈਂ ਮੰਨ ਲੈਂਦਾ ਗਲਤੀ।
ਮੈਂ ਕਹਿੰਦਾ ਤੁਸੀਂ ਪਹਿਲਾਂ ਜਿਹੜੀ ਜੋ ਗੱਲ ਹੈ ਬੈਠ ਕੇ
ਤੁਸੀਂ ਮੰਨਦੇ ਹੋ ਗਲਤੀ?
ਟੇਬਲ ਤੇ ਗੱਲ ਕਰੋ।
ਅਸੀਂ ਜੋ ਇਹਨਾਂ ਦੇ ਪੇਰੈਂਟਸ ਹੈ ਉੱਥੇ ਟੇਬਲ ਦੇ ਨਾਲ ਗੱਲ ਕਰੋ।
ਤੁਸੀਂ ਗਲਤੀ ਮੰਨਦੇ ਹੋ ਇਹ ਵੀ ਬੱਚੇ ਨੂੰ ਅਸੀਂ ਗਲਤ ਰੱਖਿਆ ਹੋਇਆ ਸੀ, ਉਹਦੀ ਤਨਖਾਹ ਨਹੀਂ ਦਿੱਤੀ ਕੋਈ ਵੀ, ਉਹਦਾ ਕੰਮ ਸਾਰਾ ਕਰਾ ਰਹੇ ਹੋ ਤੁਸੀਂ ਘਰ ਦਾ ਤੋਂ?
ਨੋ ਨੋ ਨੋ, ਜਿਹੜੀ ਗੱਲ ਹੈ ਤੁਸੀਂ ਮੇਰੀ ਗੱਲ ਸੁਣੋ ਤੁਸੀਂ। ਨਹੀਂ ਨਹੀਂ, ਇੱਥੇ ਤੁਸੀਂ ਰੋਂਗ ਹੋ, ਠੀਕ ਹੈ? ਜਿਹੜੀ ਤੁਸੀਂ ਗੱਲ ਆ ਤੁਸੀਂ ਹੁਣ ਲੈ ਕੇ ਚੱਲੇ ਹੋ ਨਾ, ਲੈ ਕੇ ਜਾ ਰਹੇ ਹੋ ਤੁਸੀਂ।
ਨਹੀਂ ਕਰਾ ਰਹੇ ਘਰ ਦਾ ਕੰਮ? ਨਹੀਂ, ਘਰ ਦਾ ਕੰਮ ਨਹੀਂ ਕਰਾ ਰਹੇ।
ਕਾਨੂੰਨੀ ਤੌਰ ਤੇ ਜਿਹੜੀ ਹੈਗੀ ਆ ਬੈਠ ਕੇ ਆਪਾਂ ਗੱਲ ਬਹਿ ਕੇ ਕਰ ਲੈਂਦੇ ਆ। ਤੁਸੀਂ ਕਰ ਲਓ ਗੱਲ, ਟਾਈਮ ਇੱਕ ਸੈੱਟ ਕਰ ਲਓ, ਆਪਾਂ ਮਿਲ ਕੇ ਬਹਿ ਕੇ ਕਰ ਲੈਂਦੇ ਆ, ਕੋਈ ਐਸੀ ਗੱਲ ਨਹੀਂ।
ਠੀਕ ਹੈ ਜੀ, ਚਲੋ। ਨਹੀਂ ਨਹੀਂ, ਕੋਈ ਟਾਈਮ ਨਹੀਂ ਸੈੱਟ ਕਰਨਾ ਅਸੀਂ ਹੁਣ। ਕਾਨੂੰਨੀ ਤੌਰ ਤੇ ਜਿਹੜਾ ਕਾਨੂੰਨ ਬਣਦਾ ਉਹਦੇ ਮੁਤਾਬਕ ਅਸੀਂ ਕਾਰਵਾਈ ਹੈਗੀ ਆ ਕਰਾਵਾਂਗੇ।
ਜ਼ਰੂਰ ਜ਼ਰੂਰ, ਹਾਂ ਉਹਦੇ ਮੁਤਾਬਕ ਜੋ ਕਰਨਾ ਉਹਦੇ ਮੁਤਾਬਕ ਕਰੋ, ਠੀਕ ਹੈ?
ਠੀਕ ਆ ਬਾਈ, ਠੀਕ ਆ ਜੀ। ਸੌਰੀ ਜੇ ਕੋਈ ਤੁਹਾਨੂੰ ਗੁੱਸਾ ਲੱਗਿਆ, ਮਾਫੀ ਮੰਗਦਾ।
ਜਾਓ।
ਇੰਨੀ manukhtadisewa ਕਰਦੇ ਪਏ ਹੋ ਤੇ ਫਿਰ ਤੁਸੀਂ ਸਾਰਾ ਗੁਰਦੇਵ ਨਗਰ ਘੁੰਮੋ ਨਾ, ਸੇਵਾ ਕਰੋ ਸਾਰਿਆਂ ਦੀ, ਸੇਵਾ ਕਰੋ ਨਾ ਸਾਰਿਆਂ ਦੀ।
ਸਾਨੂੰ ਦੱਸੋ, ਅਸੀਂ ਉਹਦੇ ਘਰੇ ਹੋਰ ਜਾਂਦੇ ਆ।
ਇੰਨੇ ਨੇ ਲੂਲੇ ਪਿੰਗੜੇ ਵਿਚਾਰੇ ਅਪਾਹਜ ਬਜ਼ੁਰਗ ਬੈਠੇ ਹੋਏ ਨੇ ਜਿਨ੍ਹਾਂ ਦਾ ਕੋਈ ਅੱਗੇ ਪਿੱਛੇ ਨਹੀਂ ਹੈ, ਉਹਨਾਂ ਦੀ ਸੇਵਾ ਕਰੋ ਨਾ ਤੁਸੀਂ।
ਦੱਸੋ ਮਾਂ, ਦੱਸੋ, ਦੱਸੋ, ਅਸੀਂ ਦੱਸੋ ਕਿੱਥੇ ਆ, ਦੱਸੋ, ਅਸੀਂ ਜਾਂਦੇ ਆ।
ਤੁਸੀਂ ਇਹ ਤਾਂ ਸਡਨਲੀ ਕਿਸੇ ਦੇ ਘਰ ਜਾ ਕੇ ਤੁਸੀਂ ਅਟੈਕ ਕਰੋ। ਥੋੜਾ ਜਿਹਾ ਤੁਸੀਂ ਨਾ ਆਪਣਾ ਤੁਸੀਂ ਵੀ ਰੱਬ ਤੋਂ ਡਰੋ।
ਨਹੀਂ, ਤੁਸੀਂ ਦੱਸੋ ਮਾਂ, ਅਸੀਂ ਦੱਸੋ ਕਿਹਨਾਂ ਦੇ ਘਰੇ ਜਾਈਏ, ਕਿਹਨਾਂ ਦੇ ਘਰੇ ਜਾਈਏ ਦੱਸ।
ਮੋਬਾਈਲ ਨੰਬਰ ਤੁਹਾਨੂੰ ਮੈਂ ਦੇ ਦਿਆਂਗੀ ਸਭ ਕੁਝ,
ਹਾਂ, ਦੱਸ ਦਿਓ, ਅਸੀਂ ਕਰਾਂਗੇ ਰੈਸਕਿਊ, ਪੱਕਾ ਕਰਾਂਗੇ, ਵਾਅਦਾ ਤੁਹਾਡੇ ਨਾਲ।
ਤੋਂ ਜ਼ਿਆਦਾ ਬੁਰਾ ਹਾਲ ਹੋਏਗਾ ਸਾਰਿਆਂ ਦਾ।
ਜ਼ਰੂਰ, ਅਸੀਂ ਜ਼ਰੂਰ ਮਦਦ ਕਰਾਂਗੇ ਜੀ। ਠੀਕ ਹੈ ਜੀ,
ਥੋੜਾ ਜਿਹਾ ਜੇ ਮਹਾਰਾਜ ਤੋਂ ਡਰਦੇ ਹੋ ਨਾ, ਥੋੜਾ ਜਿਹਾ ਇੰਟੀਮੇਟ ਕਰੋ, ਮੋਬਾਈਲ ਕਰੋ ਤੁਸੀਂ।
ਚਲੋ ਠੀਕ ਹੈ ਜੀ, ਜਿਉਂਦੇ ਵਸਦੇ ਰਹੋ, ਧੰਨਵਾਦ ਤੁਹਾਡਾ। ਮਤਲਬ ਭੈਣੇ, ਜਦੋਂ ਉਹਨੂੰ ਕੁੱਟਦੇ ਸੀਗੇ, ਜਿਵੇਂ ਤੁਸੀਂ ਦੱਸਦੇ ਹੋ ਵੀ ਜਿਵੇਂ ਤੁਸੀਂ ਵੀ ਕੁਝ ਖਾਣ ਨੂੰ ਦੇ ਦਿੰਦੇ ਸੀ ਤਾਂ ਵੀ ਕੁੱਟਦੇ ਸੀ?
ਭਾਜੀ ਬਹੁਤ ਕੁੱਟਦੇ ਸੀਗੇ। ਜਿਹੜੇ ਵੀਰ ਜੀ ਸੀਗੇ ਨਾ, ਉਹ ਬਾਂਹ ਤੋਂ ਫੜ ਕੇ ਲੈ ਜਾਂਦੇ ਸੀ, ਨੀਚੇ ਜਾ ਕੇ ਕੁੱਟਦੇ ਸੀ ਬਹੁਤ ਜ਼ਿਆਦਾ ਉਹਨੂੰ। ਇੱਕ ਦਿਨ ਭਾਜੀ ਏਦਾਂ ਹੀ ਉਹ ਨੀਚੇ ਸੌਣ ਲਈ ਕਮਰੇ 'ਚ ਨਹੀਂ ਦਿੰਦੇ ਉਹਨੂੰ, ਨੀਚੇ ਜਿੱਥੇ ਵਾਸ਼ਰੂਮ ਆ ਨਾ ਭਾਜੀ, ਉੱਥੇ ਸੁਲਾਉਂਦੇ ਸੀ ਉਹਨੂੰ।
ਪਿੱਛੇ ਬੈਕ ਸਾਈਡ ਤੇ?
ਪਿੱਛੇ ਬੈਕ ਸਾਈਡ ਤੇ, ਉੱਥੇ ਬਾਥਰੂਮ ਦੇ ਕੋਲ ਹੀ ਉਹਨੂੰ ਸਵਾਣਾ, ਕੋਈ ਕੱਪੜਾ ਨਹੀਂ ਦਿੰਦੇ ਸੀ ਉੱਪਰ। ਕਈ ਵਾਰ ਤਾਂ ਸਾਡੇ ਕੋਲ ਜਿਵੇਂ ਫਾਲਤੂ ਕੰਬਲ ਹੁੰਦਾ ਸੀ, ਇੱਕ ਵਾਰ ਤਾਂ ਅਸੀਂ ਉਹ ਦੇਤਾ ਉਹਨੂੰ।
ਹੂੰ
ਫਿਰ ਉਹਦੇ ਰੋੜ ਮਾਰਿਆ, ਗਿੱਟਾ ਟੁੱਟਿਆ ਹੋਇਆ। ਤੁਸੀਂ ਉਹ ਖਾਲਸਾ ਜੀ ਤੋਂ ਵੀ ਪੁੱਛ ਲੈਂਦੇ, ਗਿੱਟਾ ਨਿਕਲ ਗਿਆ ਸੀਗਾ ਉਹਦਾ।
ਹੂੰ
ਆਪਾਂ ਖਾਲਸਾ ਜੀ ਨੇ ਦਵਾਈ ਦਵਾਈ ਉਹਨੂੰ। ਇਹ ਨਹੀਂ ਦਵਾਉਂਦੇ, ਇਹ ਕਹਿੰਦੇ ਨਾ ਅਸੀਂ ਟ੍ਰੀਟਮੈਂਟ ਕਰਾਉਂਦੇ, ਕੁਛ ਨਹੀਂ ਕਰਾਉਂਦੇ, ਖਾਣ ਨੂੰ ਰੋਟੀ ਤੱਕ ਤਾਂ ਦਿੰਦੇ ਨਹੀਂ ਗੇ ਇਹ।
ਜਿਹੜਾ ਗਿੱਟਾ ਟੁੱਟ ਗਿਆ ਸੀ ਕੁੜੀ ਦਾ, ਰੋਡ ਕਿਵੇਂ, ਕਿਹਨੇ ਮਾਰੀ ਸੀ ਰੋਡ?
ਆਂਟੀ ਨੇ ਮਾਰੀ ਸੀਗੀ। ਇਹ ਪਤਾ ਨਹੀਂ ਉੱਪਰੋਂ ਦੁੱਧ ਚੋਰੀ ਕਰਕੇ ਪੀ ਗਈ। ਉਹ ਜਿਹੜੀ ਭਾਬੀ ਸੀਗੀ, ਉਹਦੇ ਮੁੰਡੇ ਲਈ ਰੱਖਿਆ ਹੋਇਆ ਸੀ ਉਹਨਾਂ ਨੇ, ਤੇ ਉਹ ਚੋਰੀ ਕਰਕੇ ਪੀ ਗਈ ਤੇ ਇਹਨਾਂ ਨੇ ਫਿਰ ਉਹਨੂੰ ਕੁੱਟਿਆ।
ਅੱਛਾ,
ਸਿਰਫ ਉਹਨੂੰ ਸਵੇਰ ਇੱਕ ਰੋਟੀ ਦਿੰਦੇ ਆ, ਬਸ ਉਹਦੇ 'ਚ ਉਹਨੇ ਪੂਰਾ ਦਿਨ ਗੁਜ਼ਾਰਾ ਕਰਨਾ ਫਿਰ। ਵੀ ਨਾ ਉਹਨੂੰ ਰਾਤ ਨੂੰ ਰੋਟੀ, ਜੇ ਅਸੀਂ ਪੁੱਛਣਾ ਗੁੜੀਆ ਖਾਣਾ ਖਾ ਲਿਆ, ਤਾਂ ਉਹਨੇ ਕਹਿਣਾ ਦੀਦੀ ਨਹੀਂ ਖਾਧਾ ਨਹੀਂ। ਫਿਰ ਜੇ ਸਾਡੇ ਕੋਲ ਹੁੰਦਾ ਸੀ ਬਚਿਆ ਬੁਚਿਆ, ਅਸੀਂ ਉਹਨੂੰ ਕਹਿਣਾ ਵੀ ਚੱਲ ਬਿਸਕਿਟ ਖਾ ਲੈ ਤੂੰ ਜਾਂ ਕੁਛ ਵੀ।
ਖਾਣਾ ਅੰਦਰ ਬਣਾਉਂਦੀ ਵੀ ਸੀ ਨਾਲ ਉਹ?
ਨਹੀਂ, ਬਣਾਉਂਦੀ ਨਹੀਂ ਸੀ, ਥੱਲੇ ਹੀ ਕੰਮ ਇਹਨਾਂ ਦੀ ਨੀਚੇ ਅਲੱਗ ਤੋਂ ਕਿਚਨ ਆ, ਮੇ ਵੀ ਉੱਥੇ ਬਣਾਉਂਦੀ ਸੀਗੀ। ਉੱਪਰ ਕੁੜੀਆਂ ਦਾ ਤਾਂ ਪੀਜੀ ਮੇਡ ਲੱਗੀ ਹੋਈ ਸੀਗੀ, ਉਹ ਕੁੜੀਆਂ ਦਾ ਖਾਣਾ ਉਹ ਬਣਾਉਂਦੀ ਸੀ।
ਓਕੇ। ਇਹ
ਬਸ ਅਸੀਂ ਤਾਂ ਜਦੋਂ ਦੇਖਦੇ ਸੀ ਇਹਨੇ ਨੀਚੇ ਕੰਮ ਹੀ ਕਰਨਾ।
ਕੀ ਕਰਦੀ ਸੀ ਇਹ ਕੰਮ?
ਸੁਬਾਹ ਸੁਬਾਹ ਉੱਠਦੀ ਸੀ 6 ਵਜੇ, 5:30 ਵਜੇ, ਕੱਪੜੇ ਧੋਈ ਜਾਂਦੀ ਸੀ ਬੈਠੀ ਤੇ, ਐਡੇ ਐਡੇ ਕੰਬਲ ਵਿਚਾਰੀ ਪੈਰਾਂ ਨਾਲ ਧੋਂਦੀ ਆ ਉਹ। ਵੀ ਉਹਦੇ ਤੋਂ ਕਿਹੜਾ ਚੱਕੇ ਜਾਂਦੇ। ਫਿਰ ਸਾਰਾ ਦਿਨ ਜਦੋਂ ਮਰਜ਼ੀ ਦੇਖ ਲਓ ਉਹਨੂੰ, ਕਿਚਨ ਚੋਂ ਬਾਹਰ ਨਹੀਂ ਨਿਕਲਦੀ, ਭਾਂਡੇ ਧਵਾਈ ਜਾਂਦੇ ਆ, ਭਾਂਡੇ ਧਵਾਈ ਜਾਂਦੇ। ਫਿਰ ਉਹ ਜਿਹੜੀ ਕੁੜੀ ਸੀ ਆਂਟੀ ਦੀ, ਉਹਨੂੰ ਉਹ ਵੀ ਬਿਮਾਰ ਹੈ। ਕਦੇ ਉਹਦੀਆਂ ਬਾਹਾਂ ਘੁੱਟਣ ਲਾਈ ਹੁੰਦੀ ਸੀ, ਕਦੇ ਉਹਦੀਆਂ ਲੱਤਾਂ ਘੁੱਟਣ ਲਾਈ।
ਹੂੰ
ਜੇ ਉਹ ਮਾੜਾ ਜਿਹਾ ਕਿਤੇ ਹੱਥ ਜ਼ੋਰ ਦੇ ਨਾਲ ਦੱਬ ਦਿੰਦੀ ਸੀ ਤਾਂ ਉਹਦੇ ਉਹ ਲੱਤਾਂ ਮਾਰਦੀ ਸੀਗੀ। ਇਹ ਦੋ ਚੀਜ਼ਾਂ ਦੋ ਵਾਰ ਮੈਂ ਇਹ ਆਪ ਨੋਟ ਕੀਤੀਆਂ।
ਹੂੰ
ਜੇ ਅਸੀਂ ਕਹਿ ਵੀ ਦਿੰਦੇ ਸੀ ਤਾਂ ਫਿਰ ਉਹ ਕਹਿੰਦੇ ਸਾਡਾ ਫੈਮਿਲੀ ਮੈਟਰ ਆ, ਤੁਸੀਂ ਨਹੀਂ ਵਿੱਚ ਬੋਲਣਾ ਗਾ ਵੀ।
ਅੱਛਾ, ਚਲੋ ਬਹੁਤ ਸ਼ੁਕਰੀਆ ਭੈਣੇ। ਤੁਹਾਡਾ ਪੂਰਾ ਨਾਮ ਕੀ ਆ?
ਸਰ ਮੇਰਾ ਨਾਮ ਬਲਬੀਰ ਕੌਰ।
ਬਲਵੀਰ ਕੌਰ।
ਹਾਂਜੀ
ਧੰਨਵਾਦ ਬਲਵੀਰ ਕੌਰ, ਜਿਉਂਦੀ ਵਸਦੀ ਰਹੇ। ਕੀ ਕੰਮ ਕਰਦੇ ਹੋ ਤੁਸੀਂ?
ਸਰ, ਮੈਂ ਸ਼ੈਫ ਹਾਂ।
ਸ਼ੈਫ ਹੋ ਤੁਸੀਂ।
ਹਾਂਜੀ
ਚਲੋ ਜਿਉਂਦੀ ਵਸਦੀ, ਧੰਨਵਾਦ। ਸਤਿ ਸ਼੍ਰੀ ਅਕਾਲ ਭੈਣੇ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਠੀਕ ਠਾਕ ਹੋ? ਠੀਕ ਹੈ ਜੀ। ਤੁਸੀਂ ਵੀ ਭੈਣੇ ਸ਼ੈਫ ਹੀ ਹੋ?
ਹਾਂਜੀ, ਮੈਂ ਸ਼ੈਫ ਹਾਂ। ਹੁਣ ਤਾਂ ਫਿਲਹਾਲ ਸਟੱਡੀ ਕਰ ਰਹੀ ਹਾਂ ਕਿ ਪੀਟੀ ਕਰ ਰਹੀ ਹਾਂ ਤੇ ਫਿਰ ਅੱਗੇ ਦੇਖਦੇ ਹਾਂ।
ਓਕੇ,
ਇੱਦਾਂ ਦੀ ਸੇਵਾ ਦਾ ਕਦੇ ਕਦੇ ਮਿਲ ਗਿਆ ਮੌਕਾ, ਕਰਨੀ ਚਾਹੀਦੀ।
ਠੀਕ ਹੈ ਬ੍ਰਦਰ, ਠੀਕ ਹੈ, ਠੀਕ ਹੈ ਭੈਣ, ਠੀਕ, thank you. ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਬਾਕੀ ਫਿਰ ਵੀ ਸਾਨੂੰ ਜੇ ਕੋਈ ਜ਼ਰੂਰਤ ਪਊਗੀ ਤੁਹਾਨੂੰ ਕਾਲ ਕਰਾਂਗੇ।
ਹਾਂਜੀ ਭਾਜੀ, ਫੋਨ ਨੰਬਰ ਹੈਗਾ ਤੁਹਾਡੇ ਕੋਲ ਫੋਨ
ਹਾਂ, ਕਾਲ ਕਰਾਂਗੇ, ਕਾਲ ਕਰਾਂਗੇ। ਤਾਂ ਮੇਰੀ ਧੀ ਆ, ਡਰਨਾ ਨਹੀਂ ਪੁੱਤ। ਅੱਛਾ, ਕਿਸੇ ਵੀ ਚੀਜ਼ ਤੋਂ ਡਰਨਾ ਨਹੀਂ ਪੁੱਤੂ। ਅੱਛਾ, ਤੇਰਾ ਪੂਰਾ ਨਾਂ ਕੀ ਆ?
शिल्पा।
ਸ਼ਿਲਪਾ ਤੇਰਾ ਨਾਂ। ਤੇਰੀ ਮੰਮੀ ਦਾ ਕੀ ਨਾਂ?
मम्मी है नहीं।
ਹਾਂ, ਕੀ ਨਾਮ ਸੀ ਪੁੱਤ ਉਹਦਾ?
पूजा।
ਪੂਜਾ ਸੀ ਮੰਮੀ ਦਾ ਨਾਂ। ਪਾਪਾ ਦਾ ਕੀ ਨਾਂ?
पापा का नाम पता नहीं।
ਨਹੀਂ, ਜਿਹਨੇ ਹੋਰ ਵਿਆਹ ਕਰਾ ਲਈ ਪਾਪਾ ਨੇ, ਉਹਦਾ ਨਾਮ ਕੀ ਹੈ ਪੁੱਤ?
पता नहीं।
ਪਤਾ ਨਹੀਂ। ਭੂਆ ਕਿੱਥੇ ਤੇਰੀ ਭੂਆ?
बुआ यहाँ पे नहीं रहती, गाँव में रहती।
ਆਜਾ ਬੇਟਾ, ਇੱਥੇ ਲੈ ਆ। ਸ਼ਿਲਪਾ, ਡਰਨਾ ਨਹੀਂ ਹੁਣ ਬੇਟਾ। ਅੱਛਾ, ਤੈਨੂੰ ਸਾਰੇ ਗੁੱਡੀਆ ਹੀ ਕਹਿੰਦੇ ਸੀਗੇ ਉੱਥੇ? ਠੀਕ ਆ। ਤੈਨੂੰ ਸਭ ਤੋਂ ਜ਼ਿਆਦਾ ਉਸ ਘਰ 'ਚ ਕੌਣ ਮਾਰਦਾ ਸੀਗਾ?
आंटी।
ਆਂਟੀ ਮਾਰਦੇ ਸੀ? ਕੋਈ ਨਾ ਪੁੱਤ। ਤੇ ਤੈਨੂੰ ਖਾਣਾ ਕਿੰਨੇ ਟਾਈਮ ਮਿਲਦਾ ਸੀਗਾ?
एक टाइम।
ਇੱਕ ਟਾਈਮ ਖਾਣਾ ਦਿੰਦੇ ਸੀ? ਕਿੰਨੀ ਰੋਟੀ?
दो।
ਦੋ ਰੋਟੀ ਦਿੰਦੇ ਸੀ। ਕੋਈ ਨਾ, ਕੋਈ ਨਾ, ਸਿਰਫ ਇੱਕ ਟਾਈਮ ਖਾਣਾ ਮਿਲਦਾ ਸੀਗਾ, ਦੋ ਰੋਟੀ ਮਿਲਦੀ ਸੀ। ਹੈਂ, ਤੈਨੂੰ ਸਭ ਤੋਂ ਵੱਧ ਜ਼ਿਆਦਾ ਜਿਹੜਾ ਮਾਰਿਆ ਉਹਨਾਂ ਨੇ, ਕੀ ਮਾਰਦੇ ਸੀ? ਤੇਰੇ ਬੁੱਲ ਤੇ ਕੀ ਮਾਰਿਆ ਸੀਗਾ?
उन्होंने चाकू मारा था।
ਚਾਕੂ ਮਾਰਾ ਥਾ? ਕਿਹਨੇ ਮਾਰਿਆ ਸੀ ਚਾਕੂ?
आंटी ने।
ਆਂਟੀ ਨੇ। ਆਹ ਦੀਦੀ ਦੱਸਦੀ ਸੀ ਵੀ ਤੈਨੂੰ ਇੱਕ ਵਾਰ ਤੱਕ ਇਦਾਂ ਦੀਵਾਰ 'ਚ ਮਾਰਿਆ ਸੀ ਬਹੁਤ ਜ਼ੋਰ ਦੀ। ਮਾਰਦੇ ਸੀ ਇਦਾਂ? ਤੇ ਸਰੀਰ ਤੇ ਕਿਤੇ ਹੋਰ ਵੀ ਸੱਟ ਲੱਗੀ ਹੋਈ ਆ?
नहीं।
ਚੋਟ ਲੱਗੀ। ਚਲਿਏ? ਹਾਂਜੀ, ਚਲੋ ਚਲੋ, ਤੁਹਾਡੇ ਨੇੜੇ ਕਰ ਦੂੰ ਮੈਨੂੰ।
क्या नाम है आपका?
शिल्पा।
है?
शिल्पा।
कितने साल की है?
पता नहीं।
पता है, मैं बच्चों की डॉक्टर हूँ बेटा। ये क्या चोट लग गई?
ਮੇਰਾ
उन्होंने गरम गरम चाकू लगाया था।
अब तो बेटा बिल्कुल सेफ है ना?
आराम से, आराम से, आराम से बताया।
अब आराम, घबराना नहीं है, है ना?
हाँ, ठीक है। मैम जो पूछ रहे हैं, आराम से जवाब दो, डरने की बात
अब तूने तुम्हारे पास आ गई, अब तेरे को कोई कुछ नहीं कहेगा। अच्छा, दो कब से रह रहे हो उनके घर में?
2 साल से।
2 साल से। 2 साल में आप क्या क्या करते थे वहां पर?
कपड़े, बर्तन और सफाइयाँ करती थी।
अच्छा, और कितने सुबह से लेकर कितने बजे तक करते थे?
वो तो मैं सारा दिन ही लगी रहती थी।
अच्छा, तो खाना देते थे आपको वो लोग?
एक टाइम ही देते थे।
एक टाइम ही देते थे, बाकी टाइम नहीं देते थे? तो तूने किसी को ये बात बताई कि वो आंटी मेरे को मारती है और काम कराती है?
मैंने सिर्फ बलबीर दीदी को ही बताई थी।
बलबीर दीदी कौन है?
ਉਹ ਉੱਪਰ ਰਹਿੰਦੇ ਸੀ ਇਹਨਾਂ ਦੇ ਪੀਜੀ 'ਚ। ਉਹਨੇ ਫਿਰ ਕੁਝ ਪਹਿਲਾਂ 6 ਮਹੀਨੇ ਪਹਿਲਾਂ ਪੀਜੀ ਛੱਡਤਾ, ਤਾਂ ਉਹਨੂੰ ਉਹਦੇ ਨਾਲ ਅਟੈਚ ਸੀ ਥੋੜਾ ਬੱਚੀ, ਤੇ ਉਹਨੂੰ ਇਹ ਕਹਿੰਦੀ ਰਹਿੰਦੀ ਸੀ, ਮੈਨੂੰ ਦੀਦੀ ਬਚਾ ਲਾ।
अच्छा।
ਆਂਟੀ ਹੁਣੀ ਉਹਨਾਂ ਨੂੰ ਘੂਰ ਦਿੰਦੀਆਂ ਸੀ ਵੀ ਤੁਸੀਂ ਸਾਡੇ ਘਰ ਦੇ ਕੰਮ 'ਚ ਇੰਟਰਫੇਰੈਂਸ ਕਾਹਤੋਂ ਕਰਦੇ ਹੋ, ਉਹਨਾਂ ਨੂੰ ਵੀ ਬੁਲਾ ਲੈਂਦੇ ਆਪਾਂ। ਫਿਰ ਉਹਨੇ ਪੀਜੀ ਕਿਤੇ ਹੋਰ ਲੈ ਲਿਆ ਇਸੇ ਚੱਕਰ 'ਚ ਵੀ ਬੱਚੀ ਨੂੰ ਰਾਤ ਨੂੰ 2-2 ਵਜੇ ਤੱਕ ਕੁੱਟਦੇ ਰਹੇ।
ठीक है।
ਰਾਤ ਨੂੰ 11 ਵਜੇ ਆ ਜਦੋਂ ਆ ਗਏ, ਕੰਮ ਤੋਂ ਆਇਆ, ਮੁੰਡਾ ਆਇਆ, ਉਹਨੇ ਕੁੱਟਤਾ, ਕਿਤੇ ਕਿਹਨੇ ਕੁੱਟਤਾ। ਤੇ ਫਿਰ ਉਹ ਦੀਦੀ ਨੇ ਜਿਹਨੇ 6 ਮਹੀਨੇ ਪਹਿਲਾਂ ਜੂਨ ਦੇ ਵਿੱਚ ਸਾਨੂੰ ਇੱਕ ਵੀਡੀਓ ਭੇਜੀ, ਉਦੋਂ ਡਸਟਬਿਨ ਚੋਂ ਕੱਢ ਕੇ ਖਾਣਾ ਖਾ ਰਹੀ ਸੀ ਉੱਥੇ। ਫਿਰ ਉਸ ਤੋਂ ਬਾਅਦ ਹੁਣ ਇਹ ਕੱਲ ਜਦੋਂ ਉਹਦੇ ਘਰ ਦੇ ਮੂਹਰ ਦੀ ਲੰਘੀ ਤੇ ਇਹਨੇ ਉੱਪਰੋਂ ਖੜੀ ਨੇ ਦੇਖ ਲਿਆ, ਤਾਂ ਇਹ ਭੱਜ ਕੇ ਆਈ, ਬਲਬੀਰ ਦੀਦੀ, ਬਲਬੀਰ ਦੀਦੀ, ਮੈਨੂੰ ਬਚਾਓ।
कल?
ਕੱਲ। ਤਾਂ ਫਿਰ ਉਹਨੇ ਕੱਲ ਜਿਹੜੀ ਵੀਡੀਓ ਸਾਨੂੰ ਲੇਟੈਸਟ ਭੇਜੀ ਹੈ, ਜਿਹੜੀ ਤੁਸੀਂ ਸ਼ਾਇਦ ਦੇਖੀ ਵੀ ਹੋਣੀ ਹੈ, ਤੇ ਉਸ ਵੀਡੀਓ ਦੇ ਵਿੱਚ ਫਿਰ ਇਹਨੇ ਉਹਨਾਂ ਨੂੰ ਕਿਹਾ ਵੀ ਆਂਟੀ ਦੀਦੀ ਮੈਨੂੰ ਬਚਾਓ।
नहीं, मेरे को भेज दी थी। बेटा, जो आंटी आपको मारती थी उनका नाम क्या है?
जो ਤੁਸੀਂ ਮੈਨੂੰ ਭੇਜੀ ਸੀ ਕੀ?
ਹਾਂਜੀ।
आओ, दिखाती हूँ मैम।
हरमीत कौर।
आओ।
नहीं, मेरे को नहीं।
ਆਹ ਜਿਹੜੀ 6 ਮਹੀਨੇ ਪੁਰਾਣੀ ਆ।
अच्छा, ये तो पुरानी है।
ਇਹ ਵੀਡੀਓ ਸਾਨੂੰ ਬਾਅਦ ਚ ਮਿਲੀ ਅੱਜ। ਇਹ ਸਾਨੂੰ ਜੂਨ ਚ ਆਈ ਹੋਈ ਸੀ ਸਾਡੇ ਕੋਲ ਹੀ, ਅਸੀਂ ਅੱਜ ਰਿਕਾਰਡ ਚੋਂ ਕੱਢੀ ਆਪਣੇ ਚੋਂ।
अच्छा, और उनकी बेटी भी मारती थी आपको? उसका नाम क्या था?
रिश्मी। रिश्मी।
रेशमी। वो और बेटा भी मारता था उनका, उसका नाम क्या था?
मनिंदर पाल सिंह।
वो क्यों मारते थे तेरे को?
पता नहीं।
कुछ काम गलत करती थी तो मारती थी कि ऐसी मारना शुरू कर?
ऐसे ही।